ਸਰਦਾਰ ਜੀ, ਅਸੀਂ ਵੀ ਸਵੇਰ ਦੇ ਬੈਠੇ।
ਉਹ ਭਾਈ, ਤੁਸੀਂ ਬੈਠੋ ਨਾ, ਤੁਸੀਂ
ਚੱਲ ਜਾਓ,
ਗੱਡੀਆਂ ਵਾਲੇ ਦਾ ਕਿਆ ਕਸੂਰ ਹੈ ਯਾਰ? ਗੱਡੀਆਂ ਵਾਲੇ ਦਾ ਕਿਆ ਕਸੂਰ ਹੈ ਯਾਰ?
ਦੱਸਤਾ, ਆਰਾਮ ਨਾਲ ਚੱਲ।
ਕੋਈ ਨਹੀਂ, ਕੋਈ ਨਹੀਂ।
ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ! ਮਜ਼ਦੂਰ ਏਕਤਾ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ! ਸਫਾਈ ਯੂਨੀਅਨ ਜਿੰਦਾਬਾਦ! ਸਫਾਈ ਯੂਨੀਅਨ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮੁਲਾਜ਼ਮ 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 ਏਕਤਾ! ਹੜਤਾਲ ਦਾ ਫਿੱਟੇ ਮੂੰਹ ਸਰਕਾਰ ਦਾ! ਤੀਜਾ ਦਿਨ ਹੜਤਾਲ ਦਾ ਫਿੱਟੇ ਮੂੰਹ ਸਰਕਾਰ ਦਾ! ਜਿਹੜਾ ਸਾਡੇ ਨਾਲ ਖਹਿਣਾ, ਉਹਦਾ ਕੱਖ ਨਹੀਂ ਰਹਿਣਾ। ਜਿਹੜਾ ਸਾਡੇ ਨਾਲ ਖਹਿਣਾ, ਉਹਦਾ ਕੱਖ ਨਹੀਂ ਰਹਿਣਾ। ਸਾਡੇ ਨਾਲ ਖਹਿਣਾ, ਉਹਦਾ ਕੱਖ ਨਹੀਂ ਰਹਿਣਾ। ਜਿਹੜਾ ਸਾਡੇ ਨਾਲ ਖਹਿਣਾ, ਉਹਦਾ ਕੱਖ ਨਹੀਂ ਰਹਿਣਾ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਨਹੀਂ ਡਰਦੇ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ।
ਇਹ ਮਾਮਲਾ ਸਰ ਕੁਛ ਨਹੀਂ ਹੈ, ਇੱਕ ਛੋਟੀ ਜਿਹੀ ਗੱਲ ਪਿੱਛੇ ਫੇਸਬੁੱਕ ਦੀ ਲੜਾਈ ਹੈ। ਫੇਸਬੁੱਕ ਦੀ ਲੜਾਈ ਤੋਂ ਬਾਅਦ ਇਹ ਕੋਈ ਤਤਕਾਰ ਹੋਇਆ ਇਹਨਾਂ ਦਾ, ਆਪਸੀ ਤਤਕਾਰ ਤੋਂ ਬਾਅਦ ਕੋਈ ਲੜਾਈ ਹੋ ਗਈ। ਚਲੋ, ਉਹ ਤਾਂ ਕਾਨੂੰਨੀ ਮੁੱਦਾ ਹੈ, ਉਹ ਕਾਨੂੰਨੀ ਮੁੱਦਾ, ਕਾਨੂੰਨੀ ਦਾਇਰੇ 'ਚ ਜੋ ਵੀ ਕਾਰਵਾਈ ਕਰਨੀ ਕਾਨੂੰਨ ਨੇ ਕਰਨੀ। ਪਰ ਜਿਹੜੇ ਸਾਡੇ ਤੇਗਵੀਰ, ਮੈਂ ਉਹਨਾਂ ਨੂੰ ਬ੍ਰਦਰ ਹੀ ਕਹੂੰਗਾ, ਐਜ ਏ ਬ੍ਰਦਰ ਹੀ ਹੈ ਸਾਡੇ ਉਹ, ਉਹਨੇ ਇਹਨਾਂ ਨਗਰ ਕੌਂਸਲ ਵਾਲੇ ਮੁਲਾਜ਼ਮਾਂ ਨੂੰ ਇੱਕ ਗਲਤ ਸ਼ਬਦਾਂ ਦੇ ਨਾਲ ਸੰਬੋਧਨ ਕੀਤਾ ਕਿ ਗੁੰਡਾ ਸ਼ਬਦ ਕਹਿ ਕੇ ਸੰਬੋਧਨ ਕੀਤਾ। ਔਰ ਇੱਥੇ ਮੁੱਦਾ ਕੋਈ ਨਹੀਂ ਹੈ, ਜੇ ਅਗਰ ਉਹ ਆ ਕੇ ਇੱਥੇ ਮਾਫੀ ਮੰਗ ਲੈਂਦੇ ਜਾਂ ਕਿਸੇ ਤਰ੍ਹਾਂ ਦਾ ਇੱਦਾਂ ਦਾ ਹੋ ਜਾਂਦਾ ਤਾਂ ਐਡੀ ਜਿਹੜੀ ਹੈ ਪਬਲਿਕ ਨੂੰ ਹਰਾਸ ਨਹੀਂ ਹੋਣਾ ਪੈਣਾ ਸੀਗਾ। ਔਰ ਤੁਸੀਂ ਦੇਖ ਹੀ ਰਹੇ ਕਿ ਇਹ ਉਹ ਨਗਰ ਕੌਂਸਲ ਦੇ ਸਫਾਈ ਕਰਮਚਾਰੀ ਹੈ ਜਿਹੜੇ ਕਿ ਵਿਚਾਰੇ ਦਿਨ ਰਾਤ ਹਰ ਸੁੱਖ ਦੁੱਖ ਦੇ ਵਿੱਚ ਹਰ ਕਿਸੇ ਦੇ ਨਾਲ ਖੜਦੇ ਆ। ਲੋਕ ਸਵੇਰੇ ਉੱਠ ਕੇ ਮੰਦਰ ਗੁਰਦੁਆਰੇ ਜਾਂਦੇ ਔਰ ਇਹ ਵਿਚਾਰੇ ਸਵੇਰੇ ਸਵੇਰੇ ਸਫਾਈ ਦੇ ਕੰਮ ਨੂੰ ਲੱਗੇ ਹੁੰਦੇ। ਅੱਜ ਇਹਨਾਂ ਦੇ ਨਾਲ ਐਡਾ ਧੱਕਾ ਹੋਇਆ ਕਰਦਾ, ਇਹਨਾਂ ਦੀ ਕੋਈ ਸੁਣਵਾਈ ਨਹੀਂ ਹੈ। ਇਹ ਮਜਬੂਰੀ ਦੇ ਵਿੱਚ ਸਾਨੂੰ ਧਰਨਾ ਲਗਾਉਣਾ ਪਿਆ।
ਬ੍ਰਦਰ, ਕੱਲ 10 ਵਜੇ ਤੱਕ ਦਾ ਟਾਈਮ।
ਚਲੋ ਠੀਕ ਹੈ, 10 ਵਜੇ ਦਾ ਠੀਕ ਹੈ। ਅਗਰ 10 ਤੋਂ ਬਾਅਦ 11 ਵਜੇ ਅਸੀਂ ਕਹਿੰਦੇ ਆ, ਫਿਰ ਅਸੀਂ ਇੱਥੇ ਹੀ ਹੋਣਾ ਸਾਰਿਆਂ ਨੇ।
ਐ ਨਹੀਂ, 2 ਦਿਨ ਹੋ ਗਏ, 3 ਦਿਨ, ਕੋਈ ਵੀ ਨਹੀਂ ਕੋਈ ਸੁਣਿਆ ਸੁਣਾਈ।
ਹਫ਼ਤਾ ਹੋ ਗਿਆ, ਹਫ਼ਤਾ।
ਕਰਿਆ ਕਰਦੇ।
ਬਸ 10 ਵਜੇ।
ਕੱਲ 10 ਵਜੇ ਤੱਕ ਦਾ ਟਾਈਮ।
ਦਲੀਪ ਜੀ।
10 ਵਜੇ ਤੱਕ ਆ ਜੀ।
10 ਵਜੇ ਤੱਕ ਇਹ ਦੱਸੋ ਵੀ ਹੋਣੀ ਚਾਹੀਦੀ।
ਤੁਹਾਡੀ ਜ਼ਿੰਮੇਵਾਰੀ ਬਣੀ ਭਾਈਚਾਰੇ ਵੱਲੋਂ ਤੁਹਾਡੀ ਜ਼ਿੰਮੇਵਾਰੀ ਬਣੀ।
ਇਹ ਸਾਡੇ ਪ੍ਰਧਾਨ ਜੀ ਆ ਭਾਜੀ।
ਸਾਡੀ ਜ਼ਿੰਮੇਵਾਰੀ ਪਹਿਲਾਂ ਸਰ।
ਆਇਓ ਸਰ।
ਕੋਈ ਨਹੀਂ, ਪਤਾ ਕੀ ਮੈਨੂੰ ਪਤਾ ਭਾਜੀ।
ਹੈ, ਇਹ ਸਾਡੇ ਪ੍ਰਧਾਨ ਜੀ ਹੈ, ਇਹ ਤਾਂ
ਆਜੋ ਸਰ।
ਪ੍ਰਧਾਨ ਜੀ ਇਹ
ਸਾਡੇ ਪ੍ਰਧਾਨ ਮੰਨੀ ਦਾ ਹੁੰਦਾ ਬ੍ਰਦਰ, ਕੱਲ 10 ਵਜੇ ਤੱਕ ਇੱਥੇ ਤੁਹਾਡੇ ਕੋਲ ਕੁਝ ਵੀ ਹੁੰਦਾ, ਪਰਚਾ ਹੁੰਦਾ, ਮਾਫੀ ਮੰਗਦਾ, ਜੋ ਤੁਹਾਡਾ ਫੈਸਲਾ ਹੋਣਾ,
ਕੋਈ ਨਹੀਂ, ਪੁੱਛ ਲਾਂਗੇ।
ਜੋ ਤੁਹਾਡਾ ਫੈਸਲਾ ਹੋਊਗਾ।
ਸਾਹਿਬ ਦੱਸੋ, ਕੱਲ 10 ਵਜੇ ਤੱਕ ਹੋ ਜੂਗਾ ਜੀ?
ਜੋ ਕੱਲ ਨੂੰ ਕੁਝ
ਜੇ ਤੁਸੀਂ ਮੇਰੀ ਗੱਲ ਸੁਣੋ, ਜੇ ਤਾਂ ਹੋਊਗਾ ਤਾਂ ਤੁਸੀਂ ਪੱਕਾ ਆਸ਼ਵਾਸਨ ਦਿਓ।
11।
ਮੈਂ ਕਹਿੰਦਾ ਮੈਂ ਮੁੜ ਕੇ ਤੁਹਾਡੇ ਨਾਲ ਗੱਲ ਹੀ ਨਹੀਂ ਕਰੂੰਗਾ ਦੂਜੀ।
ਕੱਲ 11 ਵਜੇ ਤੱਕ ਤੁਹਾਡੇ ਕੋਲ ਜੋ ਵੀ ਦਾ ਆਪਸੀ ਤੁਹਾਡੀ ਮਨ ਹੋਇਆ, ਤੁਹਾਡਾ ਮਾਫ ਕਰਨਾ ਮਾਫ ਕਰ ਦਿਓ, ਨਹੀਂ ਕਾਰਵਾਈ ਹੋ ਜੂਗੀ ਕੱਲ 11 ਵਜੇ ਤੱਕ। ਠੀਕ ਹੈ ਜੀ।
ਹਾਂਜੀ, ਬੋਲੋ।
ਮੈਂ 11, 11:15, ਮੈਂ ਉਹਨੂੰ ਸਵੇਰੇ 11 ਵਜੇ ਬੁਲਾਉਣਾ।
ਬੋਲੋ ਬੋਲੋ, ਆਪਾਂ ਨਾਲ ਤੁਹਾਡੇ।
ਇੱਥੇ ਕੀ ਉੱਥੇ ਜੀ?
ਮੈਂ ਠੀਕ ਹੈ ਸਰ, ਕੱਲ 10 ਵਜੇ ਕਰ ਲਈ ਆਪਾਂ। ਮੈਂ ਜੀ 10 ਮਿੰਟ, 10 ਮਿੰਟ
ਕਰ ਲਓ, ਕਰ ਲਓ।
ਗੱਲ ਬੋਲੋ, 5 ਮਿੰਟ ਦੇ ਵੱਧ ਨਾ।
ਆ ਖਲਵਾ ਦਿਓ ਜੀ, ਅਸੀਂ ਅੰਦਰ ਬੈਠਦੇ। ਚਲੋ।
ਚਲੋ ਚਲੋ, ਆਓ ਜੀ, ਚਲੋ ਸਰ।
ਆਇਓ ਸਰ, ਚਲੋ
ਹੁਣ ਤੁਸੀਂ ਕਹਿ ਕੇ ਉੱਠ ਜਾਓ, ਉਹਦਾ ਮਜ਼ਾ ਨਹੀਂ ਹੈ ਯਾਰ।
ਤਾਂ ਕਿਆ ਹੋ ਗਿਆ, ਗੁਨਾਹ ਹੋ ਗਿਆ? ਠੀਕ ਹੈ, ਸਾਨੂੰ ਤੂੰ ਦੱਸ ਰਿਹਾ ਤੂੰ ਗੁੱਡੇ ਆ ਨਾਲੇ ਇਹ ਗੱਲ।
ਕਾਰਵਾਈ ਕਰੋ, ਚਾਂਗੇ ਕਾਰਵਾਈ ਤੋਂ ਬਾਅਦ ਹੁਣੇ ਭਾਜੀ। ਬਾਕੀ ਜੇ ਤੁਹਾਨੂੰ ਚਾਹੁੰਦੇ ਆ ਪੰਜਾਬ ਦੀ ਕੋਲ ਦੇਣੀ, ਮੈਂ ਹੁਣੇ ਦੇ ਦਿੰਦਾ ਬਹਿ ਕੇ ਕੋਲ। ਇੱਥੇ ਕੋਈ ਪੰਜਾਬ ਨਹੀਂ ਹੈ, ਪੂਰੇ ਪੰਜਾਬ ਦੀ ਦੇਣੀ ਆਪਾਂ ਕੋਲ। ਐਡਾ ਬੜਾ ਸੰਘਰਸ਼ ਕੀਤਾ, ਸੜਕਾਂ ਬੈਠੇ ਹੋਏ ਆ, ਭੈਣਾਂ ਦੁਖੀ ਕੀਤੀ, ਆਪਾਂ ਸੜਕਾਂ ਵੀ ਲਿਆਂਦੀਆਂ। ਸ਼ਰਮ ਕਰਿਆ ਕਰੋ। ਆਪਾਂ ਪਹਿਲਾਂ ਕਹਿੰਦੇ ਜਰਾ ਜਰਾ ਕਦਮ ਚੱਕਿਆ ਨਾ ਕਰੋ। ਜੇ ਸੜਕਾਂ ਬਣੀ, ਭੈਣਾਂ ਧੀਆਂ ਭੈਣਾਂ ਆ ਗਈਆਂ, ਫਿਰ ਵੀ ਤਾਂ ਪਰਚੇ ਕਰਾ ਕੇ ਉੱਠਿਆ ਕਰੋ, ਨਹੀਂ ਤਾਂ ਬੈਠਿਆ ਨਾ ਕਰੋ। ਆਪਣੀ ਸਿੱਧੀ ਗੱਲ ਹੈ।
ਕੱਲ ਨੂੰ ਏਦਾਂ ਹੈ, ਕੱਲ ਨੂੰ ਕਿਸੇ ਹੋਰ ਨੇ ਕਹਿ ਦੇਣਾ।
ਹਾਂ ਭਾਜੀ,
ਲੋਕ ਕੰਮ ਕਰਨ ਜਾਂਦੇ, ਲੋਕਾਂ ਨੇ ਕਹਿਣਾ ਗੁੰਡੇ ਆ ਯਾਰ, ਇਹ ਤਾਂ ਮਾਰਦੇ ਆ।
ਇਹ ਤਾਂ ਡਿਪਟੀ ਸਾਹਿਬ ਇੱਥੇ ਹੁਣ, ਡਿਪਟੀ ਸਾਹਿਬ ਨੂੰ ਵੀ ਚਾਹੀਦਾ ਵੀ 4 ਦਿਨ ਹੋ ਗਏ ਤੇ ਪਰਚਾ ਉਹ ਤੋਂ ਬੰਦੇ ਤੇ ਹੋਣਾ ਚਾਹੀਦਾ।
ਦੇਖੋ, ਸਾਡੀ ਕਿਸੇ ਨੇ ਸਾਰ ਨਹੀਂ ਲਈ। ਸਾਨੂੰ ਦੁੱਖ ਹੈ ਇਸ ਗੱਲ ਦਾ, ਖੇਦ ਹੈ, ਔਰ ਸਾਨੂੰ ਇਸ ਗੱਲ ਦਾ ਵੀ ਖੇਦ ਹੈ ਕਿ ਬੰਦੇ ਦੀ ਧੌਣ ਤੇ ਕਿੱਲਾ ਅੜਿਆ ਵਾ, ਐਡਾ ਕਿੱਡਾ ਤੂੰ ਯਾਰ ਪ੍ਰਧਾਨ ਬਣ ਗਿਆ ਵਾ।
ਮਾਫੀ ਨਹੀਂ ਮੰਗੀ, 2 ਦਿਨ ਛੱਡਿਆ।
ਮਾਫੀ ਨਹੀਂ ਮੰਗੀ। ਉਹ ਤਾਂ ਮੰਤਰੀ ਨਾਲੋਂ ਵੀ ਵੱਧ ਆਪਣੇ ਆਪ ਨੂੰ ਮੰਨਿਆ ਕਰਦਾ, ਕਹਿੰਦਾ ਮੰਤਰੀ ਮੰਗੂਗਾ ਮਾਫੀ, ਮੈਂ ਨਹੀਂ ਮੰਗਦਾ।
ਦੇਖੋ ਜੀ,
ਹੈ ਨਾ।
ਡਿਪਟੀ ਸਾਹਿਬ ਨੂੰ, ਕਿਉਂਕਿ ਮੈਂ ਤਾਂ 3 ਦਿਨ ਦਾ ਉੱਥੇ ਸਾਰਿਆਂ ਸਾਰੀਆਂ ਸੜਕਾਂ ਤੇ ਸਾਰੇ ਵੀਡੀਓ ਦੇ ਕੇ, ਮੈਂ ਤਾਂ 3 ਦਿਨ ਦਾ ਉੱਥੇ ਆ ਨੂਰਪੁਰ ਵਿੱਚ, ਮੈਂ ਤਾਂ ਹੁਣ ਆਇਆ।
ਡਿਪਟੀ ਸਾਹਿਬ, ਅੱਜ ਵੀ ਅਸੀਂ ਸਵੇਰ ਤੇ ਬੈਠੇ ਦੇਖੋ, ਪਤਾ ਕਿਆ
ਜੀ।
ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਅਮਿਤ ਜੀ, ਇੱਕ ਮਿੰਟ, ਇੱਕ ਮਿੰਟ ਸਰ।
ਧਰਨਾ ਲੱਗਿਆ ਹੋਇਆ ਹੈ, ਉਸ ਸੰਬੰਧੀ ਮੰਤਰੀ ਸਾਹਿਬ ਨਾਲ ਵੀ ਗੱਲ ਹੋਈ ਹੈ ਤੇ ਪੁਲਿਸ ਪ੍ਰਸ਼ਾਸਨ ਨੇ ਵੀ ਨਾਲ ਵੀ ਗੱਲ ਹੋਈ ਹੈ। ਉਹਨਾਂ ਨੇ ਸਾਨੂੰ ਕੱਲ 5 ਵਜੇ ਤੱਕ ਦਾ ਟਾਈਮ ਦਿੱਤਾ ਹੈ ਕਿ ਜਿਸ ਵੀ ਬੰਦੇ ਨੇ ਇਹਨਾਂ ਦੇ ਨਾਲ ਜੋ ਗਲਤ ਸ਼ਬਦ ਬੋਲੇ ਹੈ ਔਰ ਜੋ ਕੁੱਟਮਾਰ ਕੀਤੀ ਹੈ, ਉਸ ਸੰਬੰਧੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ। ਅਸੀਂ ਕੱਲ ਇਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਸਾਰੇ ਆਪਣੇ ਸਫਾਈ ਮੁਲਾਜ਼ਮਾਂ ਨੂੰ ਕਿ 3-4 ਦਿਨ ਤੋਂ ਤੁਸੀਂ ਧਰਨੇ ਤੇ ਬੈਠੇ ਹੋਏ ਆ ਤੇ ਸ਼ਹਿਰ ਦੇ ਵਿੱਚ ਵੀ ਸਫਾਈ ਦਾ ਹਾਲਤ ਮਾੜੀ ਹੈ, ਸੰਗਤ ਬਾਹਰੋਂ ਆ ਰਹੀ ਹੈ, ਤੇ ਅਸੀਂ ਇਹਨਾਂ ਨੂੰ ਕੱਲ ਦੇ ਵੀ ਇਹੀ ਕਹਿ ਰਹੇ ਸੀ ਕਿ 2 ਘੰਟੇ ਤੁਸੀਂ ਸਫਾਈ ਕਰ ਦਿਓ, ਉਸ ਤੋਂ ਬਾਅਦ ਆਪਣਾ ਪ੍ਰੋਟੈਸਟ ਵੀ ਜਾਰੀ ਰੱਖੋ। ਤੇ ਹੁਣ ਅਸੀਂ ਇਹਨਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਨਾਲ ਇਹਨਾਂ ਨੂੰ, ਇਹਨਾਂ ਦੇ ਕਿਤੇ ਯੂਨੀਅਨ ਦੇ ਬੁਲਾਓ ਕਿਤੇ ਸੋਨੂੰ ਜੀ, ਸੋ ਸਭ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਕੱਲ 5 ਵਜੇ ਤੱਕ ਦਾ ਪੁਲਿਸ ਪ੍ਰਸ਼ਾਸਨ ਨੂੰ ਤੇ ਆਪਣਾ ਟਾਈਮ ਦਿੱਤਾ ਜਾਵੇ ਤੇ ਜੋ ਤੁਹਾਡੀ ਹੈਗੀ ਮੰਗ ਹੈ।
ਸਰ, ਕੱਲ ਕਿਉਂ, ਅੱਜ ਕਿਉਂ? ਕੱਲ ਕਿਉਂ ਨਹੀਂ, ਅੱਜ ਸਰ, ਅੱਜ ਆਏ ਆਈ, ਅੱਜ ਇਹ ਪਰਚਾ ਕਰਾਉਣ ਵਾਸਤੇ ਆਏ ਆ, ਪਰਚਾ ਕਰਵਾ ਕੇ ਜਾਵਾਂਗੇ ਆਪਾਂ।
ਇਹਨਾਂ ਨੇ 5 ਵਜੇ
ਕਿਉਂਕਿ ਇਹਨਾਂ ਦੀ ਮੰਗ ਜਿਹੜੀ ਸੀਗੀ ਵੀ ਪਰਚਾ ਜਿਹੜਾ ਹੋਣਾ ਚਾਹੀਦਾ।
ਪੁਲਿਸ ਪ੍ਰਸ਼ਾਸਨ ਨੇ ਟਾਈਮ ਮੰਗਿਆ 5 ਵਜੇ ਤੱਕ ਦਾ। ਸੋ ਮੇਰੀ ਇਹ
ਸਾਹਿਬ ਜੀ, ਟਾਈਮ ਕਰ ਦੋ, ਇੰਨੇ ਦਿਨ ਹੋ ਗਏ ਸਾਹਿਬ ਜੀ।
ਹੁਣੇ ਕਰ ਦਿਓ, ਬੇਨਤੀ ਹੈ।
ਤੁਸੀਂ ਬੇਨਤੀ, ਸਾਡੀ ਵੀ ਬੇਨਤੀ ਮੰਨੋ, ਗੁਰੂ ਨਗਰੀ ਹੈ, ਸ਼ਹਿਰ ਦੇ ਵਿੱਚ ਸਫਾਈ ਦਾ ਬਹੁਤ ਬੁਰਾ ਹਾਲ ਹੈ।
ਅਸੀਂ ਮੰਨਦੇ ਆ ਜੀ ਗੁਰੂ ਨਗਰੀ ਨੂੰ।
ਠੀਕ ਹੈ ਜੀ।
ਦੇਖੋ, 2 ਦਿਨ ਤੋਂ ਬੈਠੇ ਹੋਏ ਵਿਚਾਰੇ ਉਹ, ਠੀਕ ਹੈ ਭਾਜੀ?
ਸਾਡੀ ਬੇਨਤੀ ਮੰਨੋ, ਸਾਡੀ ਬੇਨਤੀ ਮੰਨੋ ਬ੍ਰਦਰ।
ਦੇਖੋ, ਅੱਜ ਇੱਥੇ ਦੀ ਕੋਲ ਆਪਾਂ ਵੀ ਸਵੇਰ ਦੀ ਨੰਗਲ ਦੀ ਕੋਲ ਦੇ ਦਿੰਦੇ ਆ ਬੰਦ ਦੀ ਫਿਰ।
ਮੇਰੀ ਨਹੀਂ ਨੰਗਲ ਸੁਣੋ ਮੇਰੀ ਗੱਲ, ਜੇਕਰ ਕੱਲ 5 ਵਜੇ ਤੱਕ ਨਹੀਂ ਕਾਰਵਾਈ ਹੁੰਦੀ ਹੈ ਤਾਂ ਤੁਸੀਂ ਆਪਣਾ ਜੋ
ਆਪਾਂ ਫਿਰ ਪੰਜਾਬ ਦੀ ਬੰਦ ਦੇ ਦਿੰਦੇ ਆ।
ਸਰ, 5 ਵਜੇ
ਮਰਜ਼ੀ ਕਰੋ, ਅਸੀਂ ਵਿੱਚ ਨਹੀਂ
ਨਾ
ਕੱਲ 5 ਵਜੇ ਤੱਕ ਸਰ
ਆਉਂਦੇ।
ਨਾ ਨਾ,
ਕਿਉਂ ਜੀ?
ਹਾਂਜੀ, ਪੁਲਿਸ ਪ੍ਰਸ਼ਾਸਨ ਨੇ ਟਾਈਮ ਮੰਗਿਆ ਸਰ, ਤੁਸੀਂ ਘੱਟ ਟਾਈਮ ਲੈ ਲਓ।
ਇੰਨਾ ਟਾਈਮ ਕਿਉਂ ਸਰ? ਸਰ, ਇੰਨਾ ਟਾਈਮ ਕਾਹਦੇ ਲਈ ਸਰ? 2 ਦਿਨ ਦਾ ਪ੍ਰੋਸੀਜਰ ਪਹਿਲੇ
ਹੁਣ ਦੱਸੋ ਜੀ ਸਰ, ਆਓ ਜੀ, ਆਓ ਆਓ ਐਸਐਚ ਸਾਹਿਬ।
ਵੀ ਅਸੀਂ ਭਾਜੀ ਪੰਜਾਬ ਦੀ ਦਿੰਦੇ, ਪੰਜਾਬ 'ਚ ਮੈਸੇਜ ਸ਼ੇਅਰ ਕਰ ਦਿੰਦੇ ਅੱਗੇ।
ਪਤਾ ਕੀ ਹੈ, ਸ਼ਹਿਰ ਦਾ ਮਸਲਾ ਆ ਅਮਿਤ, ਉਰੇ ਪੋਲਿਟਿਕਸ ਕਰਨ ਦੀ ਲੋੜ ਨਹੀਂ।
ਪੋਲਿਟਿਕਸ ਮੈਂ ਕਰਦਾ ਨਹੀਂ ਸਰ, ਮੈਂ ਪੋਲਿਟਿਕਸ ਕਰਦਾ ਨਹੀਂ।
ਮੇਰੀ ਗੱਲ ਸੁਣ ਲੈ, ਮੇਰੀ ਬੇਨਤੀ ਹੈ, ਮੇਰੀ ਗੱਲ ਸੁਣ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਹੈ, ਠੀਕ ਹੈ ਨਾ? ਜੋ ਵੀ ਮਸਲੇ ਹੈਗੇ ਆ, ਸਵੇਰ ਦੇ ਸਾਡੇ ਕੋਲ ਹੀ ਸੀਗੇ ਉਹ, ਉਹਨੂੰ ਪੁੱਛ ਲਓ ਵੀ ਸਾਡਾ ਕੀ ਵਿਹਾਰ ਸੀ। ਸਾਨੂੰ ਪਤਾ ਆ ਬਹੁਤ ਚੀਜ਼ਾਂ ਤਰੀਕੇ ਨਾਲ ਹੱਲ ਕਰਾਣੀ ਹੁੰਦੀ ਆ, ਠੀਕ ਹੈ ਨਾ? ਉਸ ਬੰਦੇ ਨੇ ਜੋ ਸ਼ਬਦਾਵਲੀ ਵਰਤੀ ਆ, ਠੀਕ ਹੈ ਨਾ, ਉਹ ਗਲਤ ਆ। ਉਹਨੂੰ ਬੁਲਾਇਆ ਵੀ ਸੀਗਾ, ਉਹ ਆਇਆ ਨਹੀਂ ਹੈਗਾ ਸਾਡੇ ਕੋਲ, ਠੀਕ ਹੈ ਨਾ? ਸਵੇਰ ਦੇ ਇਹਨਾਂ ਨੂੰ ਵੀ ਪਤਾ, ਠੀਕ ਹੈ ਨਾ? ਹੁਣ ਟਾਈਮ ਤਾਂ ਹੀ ਬਾਏ ਕੀਤਾ ਵੀ ਉਹਨੂੰ ਬੁਲਾ ਲਈਏ, ਠੀਕ ਹੈ ਨਾ?
ਉਹਦੇ ਸੰਬੰਧੀ ਸਾਰੀ ਪਬਲਿਕਲੀ ਮਾਫੀ ਮੰਗਵਾਈ ਜਾਊਗੀ ਉਹ ਤੋਂ,
ਹਾਂ, ਪਬਲਿਕਲੀ ਮਾਫੀ ਮੰਗਾਵਾਂਗੇ, ਸਾਰੇ ਦੀ ਐਕੂਰੇਸੀ ਕਰਾਵਾਂਗੇ। ਹਾਂ, ਇਹ
ਇਹਨਾਂ ਦੀ ਡਿਮਾਂਡ ਸੀਗੀ ਕਿ ਪਰਚਾ ਹੋਵੇ, ਮਾਫੀ ਦੀ ਗੱਲ ਮੁੱਕ ਰਹੀ ਆ, ਹੁਣ ਕੀ ਪਰਚਾ?
ਕੋਈ ਨਹੀਂ, ਜਿੱਦਾਂ ਜਿੰਨਾ ਵੀ ਇੱਥੇ ਲੋਕ ਇਕੱਠੇ ਹੋਏ ਨੇ, ਜਿੰਨੇ ਵੀ ਲੋਕ ਇਕੱਠੇ ਹੋਏ ਨੇ, ਜਿੱਦਾਂ ਯੂਨੀਅਨ ਕਹਿਣਗੇ, ਕਹੂਗੀ, ਉਹਨਾਂ ਦੀ ਪੂਰੀ ਹੱਕ ਰਸੀ ਕਰਾਈ ਜਾਊਗੀ।
ਜਿਵੇਂ ਜਿਹਨਾਂ ਯੂਨੀਅਨ ਦਾ ਹੋਊ।
ਤੁਸੀਂ ਸੈਟੀਸਫਾਈਡ ਹੋ ਸਰ?
ਕਿਸੇ ਨੂੰ ਇਹ ਨਹੀਂ ਲੱਗੂਗਾ ਵੀ ਉਹਦੇ ਨਾਲ
ਸਰ, ਇਹ ਆਪਾਂ ਸੈਪਰੇਟ ਨਹੀਂ ਹੈ, ਕਿਉਂਕਿ ਇਹ ਕੱਲਾ ਅਨੰਦਪੁਰ ਸਾਹਿਬ ਦਾ ਗੁਰੂ ਨਗਰੀ ਦਾ ਮਸਲਾ ਨਹੀਂ ਹੈਗਾ। ਜਿਹੜੇ ਸੀਪਰ ਭਾਈਆਂ ਨੂੰ ਕਿਹਾ ਹੈ, ਉਹ ਪੂਰੇ ਭਾਰਤ ਦੇ ਸੀਪਰਾਂ ਨੂੰ ਕਿਹਾ ਹੈ ਗੁੰਡਾ ਸ਼ਬਦ, ਉਹ ਕੱਲੇ ਅਨੰਦਪੁਰ ਸਾਹਿਬ ਦੇ ਨਹੀਂ ਕਿਹਾ ਹੈ। ਕੱਲ ਆਪਾਂ ਫਿਰ ਹੋਰੇ ਗਰੁੱਪਾਂ ਵਿੱਚ, ਜਲੰਧਰ ਦੇ ਗਰੁੱਪਾਂ, ਲੁਧਿਆਣੇ ਗਰੁੱਪਾਂ ਵਿੱਚ ਬੜੇ ਲੈਵਲ 'ਚ ਕਰਾਂਗੇ,
ਨਹੀਂ ਨਹੀਂ, ਪਤਾ ਜਿੱਦਾਂ ਕਹਿੰਦੇ ਰਹੇ, ਇਹ ਵੀ ਤੇ ਇਹਨਾਂ ਦੀ ਵੀ ਗੱਲ ਸਹੀ ਹੈ ਜੀ।
ਠੀਕ ਹੈ ਨਾ? ਇਹ ਹਾਂ ਕਿਹਾ ਹੁੰਦਾ ਅਨੰਦਪੁਰ ਸਾਹਿਬ ਦੇ ਗੁੰਡੇ ਸੀਪਰਾਂ ਨੂੰ ਤਾਂ ਮੰਨਦੇ ਵੀ ਆਪਾਂ, ਉਹ ਵੀ ਸਾਡੇ ਭਾਈ, ਆਪਾਂ ਉਹਨਾਂ ਨਾਲ ਫਿਰ ਵੀ ਖੜੇ ਦੇ, ਠੀਕ ਹੈ ਨਾ?
ਉਹ ਯਾਰ ਸਾਰੇ ਹੀ ਭਾਈ ਨੇ, ਅਨੰਦਪੁਰ ਵਾਲੇ ਵੀ ਭਾਈ ਨੇ, ਦੂਜੇ ਵੀ
ਇਹ ਜਿਹੜੇ ਸ਼ਬਦ ਰਿਕਵੈਸਟ ਮੈਂ ਸਰ ਦੇ ਮੂਹਰੇ ਹੀ ਕਰਾਂਗਾ ਤੁਸੀਂ।
ਹੁਣ ਤੁਹਾਨੂੰ ਰਿਕੁਐਸਟ ਕੀਤੀ ਜਾ ਰਹੀ, ਉੱਠ ਰਹੇ ਹੋ ਜਾਂ ਬੈਠ ਰਹੇ ਹੋ, ਕੀ ਕਰ ਰਹੇ ਹੋ?
ਅਮਿਤ ਨਹੀਂ, ਅਮਿਤ ਪਤਾ ਕੀ ਹੈ, ਦੇਖ ਬਹੁਤ ਯਾਰ ਸਾਰੇ ਲੋਕ ਅਸੀਂ ਦੇਖ ਜਿੰਨਾ ਕੰਮ ਇਹਨਾਂ ਨੇ ਮੈਨੂੰ ਕਹਿਣਾ, ਮੈਂ ਇਹਨਾਂ ਨੂੰ ਕਹਿਣਾ, ਠੀਕ ਹੈ ਨਾ?
ਬਿਲਕੁਲ।
ਸਾਡਾ ਬਹੁਤ ਭਾਈਚਾਰਕ ਮਾਹੌਲ ਆ ਇੱਥੇ, ਠੀਕ ਹੈ ਨਾ? ਜੇ ਕੋਈ ਮਿਸਅੰਡਰਸਟੈਂਡਿੰਗ ਹੋਈ ਹੈ, ਕਿਸੇ ਬੰਦੇ ਨੇ ਗਲਤ ਬੋਲਿਆ, ਉਹਨੂੰ ਸਜ਼ਾ ਦੇਵਾਂਗੇ, ਠੀਕ ਹੈ ਨਾ? ਪ੍ਰੋਪਰ ਉਹਦੇ ਖਿਲਾਫ ਕਾਰਵਾਈ ਕਰਾਂਗੇ। ਮੇਰੀ ਬੇਨਤੀ ਹੈ ਕਿ ਦੇਖੋ ਐਦਾਂ ਨਹੀਂ, ਸਾਰੇ ਬੰਦਿਆਂ ਨੂੰ ਆਪਾਂ ਕੌਨਫੀਡੈਂਸ 'ਚ ਲੈ ਕੇ,
ਹਾਂਜੀ, ਮੇਰੀ ਭੈਣਾਂ ਕਿਆ ਕਹਿੰਦੀਆਂ, ਭੈਣਾਂ ਬੁਲਾਓ ਮੁੰਡੇ ਕਰਦੇ।
ਸਾਰੇ ਬੰਦਿਆਂ ਨੂੰ ਕੌਨਫੀਡੈਂਸ 'ਚ ਲੈ ਕੇ, ਇਹ ਨਹੀਂ ਹੋਊਗਾ ਕਿਸੇ ਦੀ ਹੱਕ ਰਸੀ ਨਹੀਂ ਹੋਊਗੀ, ਠੀਕ ਹੈ ਨਾ? ਜੋ ਪ੍ਰੋਪਰ ਕਾਰਵਾਈ ਬਣਦੀ ਹੈ, ਜੋ ਕਿਸੇ ਨੇ ਗਲਤ ਬੋਲਿਆ ਉਹਦੇ ਖਿਲਾਫ ਕੀਤੀ ਜਾਊ।
ਐਸਐਚਓ ਸਾਹਿਬ, 5 ਮਿੰਟ ਦੇ ਦੋਗੇ ਸਾਨੂੰ?
ਹਾਂ, 5 ਮਿੰਟ ਕਰ ਲਓ ਜੀ।
ਠੀਕ।
ਛੋਟੇ ਵੀਰ, ਪਹਿਲਾਂ ਆਪਾਂ ਕਰਨਾ ਆਪਣੇ।
ਗੱਲ ਹੋਣ ਦੇ। ਆ ਵੀ ਸੁਣ ਲਓ, ਆ ਵੀ ਸੁਣ ਲਓ। ਆਹ ਮੁੰਡਾ ਵੀ ਸੀਗਾ, ਠੀਕ ਹੈ, ਤੁਸੀਂ ਪਰੇ ਸੀਗੇ। ਮੈਂ ਆਉਂਦੇ ਹੀ ਕਿਹਾ ਮੈਂ ਆ ਗਿਆ, ਕਿਉਂਕਿ ਸਵੇਰੇ ਉੱਥੇ 6 ਘੰਟੇ ਜਾਮ ਲੱਗਾ ਰਿਹਾ ਕੀਰਤਪੁਰ ਸਾਹਿਬ। ਜੀ ਬਿਲਕੁਲ। ਡਾਕਟਰਸ ਫਸੇ ਰਹੇ, ਡੈੱਡ ਬੋਡੀਜ਼ ਫਸੀਆਂ ਰਹੀਆਂ, ਬਹੁਤ ਕੁਝ ਹੋਇਆ। ਹੁਣ ਕੀ ਹੋਇਆ ਕਿ ਜਦੋਂ ਉਧਰੋਂ ਟ੍ਰੈਫਿਕ ਚੱਲਿਆ, ਹਲੇ ਅਸੀਂ ਖਿਲਾ ਰਹੇ ਹਾਂ, ਟ੍ਰੈਫਿਕ ਰੈਗੂਲੇਟ ਕਰ ਰਹੇ, ਮੁੜ ਕੇ ਇੱਥੇ ਲੱਗ ਗਿਆ। ਮੈਂ ਤੇ ਆਉਂਦੇ ਕਿਹਾ, ਬ੍ਰਦਰ, ਮੈਂ ਤੁਹਾਡੀ ਸਾਰੀ ਗੱਲ ਸੁਣਦਾ, ਮੈਂ ਹਲੇ ਤੱਕ ਮਿਲਿਆ ਵੀ ਨਹੀਂ ਇਹਨਾਂ ਨੂੰ। ਮੈਂ ਤੇ ਆਉਂਦੇ ਕਿਹਾ, ਮੈਂ ਕਿਹਾ ਵੀਰ ਤੁਸੀਂ ਖੋਲ੍ਹ ਲਓ ਟ੍ਰੈਫਿਕ, ਪਬਲਿਕ ਨੂੰ ਰਸਤਾ ਦੇ ਦਿਓ, ਆਪਾਂ ਬੈਠੇ ਹਾਂ, ਹੁਣੀ ਆਪਾਂ ਬੈਠ ਕੇ ਗੱਲ ਕਰਦੇ ਹੈਗੇ ਆ, ਜਿਹੜੀ ਵੀ ਗੱਲ ਹੈ ਆਪਾਂ ਹੱਲ ਲੱਭ ਲੈਂਦੇ ਆ। ਮੇਰਾ ਤਾਂ ਇਹੀ ਬੇਨਤੀ ਹੈਗੀ ਆ ਕਿ ਤੁਸੀਂ ਇੱਕ ਵਾਰੀ ਟ੍ਰੈਫਿਕ ਰੈਗੂਲੇਟ ਕਰ ਦਿਓ, ਪਬਲਿਕ ਜਿਹੜੀ ਹੈਗੀ ਉਹ ਜਾਵੇ। ਮੈਂ ਕਿਤੇ ਨਹੀਂ ਚੱਲਿਆ, ਮੈਂ ਇੱਥੇ ਆ, SHO ਵੀ ਇੱਥੇ ਆ, ਥਾਣਾ ਵੀ ਇੱਥੇ ਆ।
ਆਪਾਂ ਦੇਖੋ, ਆਪਾਂ ਬਿਲਕੁਲ ਆਪਾਂ ਬਿਲਕੁਲ ਵੀ ਦੇਖੋ ਚਾਹੁੰਦੇ ਨਹੀਂ ਹੈ ਕਿ ਇਹ ਵੀ ਸਾਡੇ ਹੀ ਪਰਿਵਾਰ ਹੈ, ਹੈਨਾ?
ਪ੍ਰਧਾਨ ਜੀ, ਤੁਹਾਡੇ ਤੇ ਛੱਡਿਆ ਜੀ। ਮੈਂ ਬਿਲਕੁਲ।
ਪਤਾ ਨਹੀਂ ਕਿਹੜੀ ਕਿਹੜੀ ਮਜਬੂਰ।
ਮੈਂ ਤੁਹਾਡੇ ਤੇ ਛੱਡਿਆ, ਮੈਂ ਤੁਹਾਡੇ ਤੇ ਛੱਡਿਆ। ਮੈਂ ਜੋ ਤੁਹਾਨੂੰ ਬੇਨਤੀ ਕਰਨੀ ਸੀ ਮੈਂ ਕਰ ਲਈ ਆ। ਮੈਂ ਕਿਤੇ ਨਹੀਂ ਭੱਜਿਆ।
ਨਹੀਂ ਸਰ, ਬੇਨਤੀ ਵਾਲੀ ਗੱਲ ਨਹੀਂ, ਮੈਂ ਤਾਂ ਇਹ ਕਹਿੰਦਾ ਵੀ ਪ੍ਰਸ਼ਾਸਨ ਮਜਬੂਰ ਕਾਹਤੇ ਆ?
ਉਹ ਵੀਰ, ਮੈਂ ਤਾਂ ਕਾਹਦਾ ਮਜਬੂਰ ਹੈ? ਮੈਂ ਤਾਂ ਕਿਹਾ ਮੈਂ ਹੁਣੇ ਆਇਆ, ਮੈਨੂੰ ਆਜੋ, ਬੈਠ ਕੇ ਗੱਲ ਕਰ
ਤੁਹਾਡਾ ਸਰ ਨਾਮ ਬੋਲਦਾ, ਤੁਸੀਂ ਤਾਂ ਮਿੰਟ 'ਚ ਕਾਰਵਾਈ ਕਰਦੇ, ਤੁਸੀਂ ਪੈਂਡਿੰਗ ਪਤਾ ਨਹੀਂ ਕੱਲ ਉਹ ਨਹੀਂ ਸਰ, ਇਦਾਂ ਨਹੀਂ ਹੈ।
ਮੇਰਾ ਕਿੱਥੇ ਨਾਮ ਬੋਲਦਾ ਯਾਰ।
ਜਿੱਥੇ ਅਸੀਂ ਤੁਹਾਡੇ ਨਾਲ ਦੇਖੋ ਖੜੀ ਦਾ ਖੜੀ ਦਾ, ਹਿੱਕ ਠੋਕ ਕੇ ਖੜੀ ਦਾ। ਐਨੇ ਬੰਦੇ ਮੈਂ ਨਹੀਂ ਬੋਲਿਆ ਇੱਕ ਸ਼ਬਦ ਵੀ, ਮੈਂ ਸਵੇਰ ਦਾ ਗੂੰਗਾ ਬੋਲਾ ਹੋ ਕੇ ਖੜਾ ਵਾ ਹੋਵੇ। ਤੁਸੀਂ ਕਮ ਸੇ ਕਮ ਇਹਨਾਂ ਬਾਰੇ ਤਰਸ ਤਾਂ ਖਾਓ ਜੀ, ਆਪਣਾ ਦਿਨ ਰਾਤ ਤੁਹਾਡੀ ਮਦਦ
ਤੁਸੀਂ ਐਦਾਂ ਕਰੋ ਜੀ, ਤੁਸੀਂ ਕੱਲ ਤੁਸੀਂ ਇਹ ਕਹਿ ਰਹੇ ਨਾ ਮੈਨੂੰ ਕਿੰਨੇ ਵਜੇ ਦਾ ਟਾਈਮ ਕਹਿ ਰਹੇ ਜੀ? 5 ਵਜੇ ਦਾ ਨੇ ਜੀ। ਕੱਲ ਤੁਸੀਂ ਮੈਨੂੰ ਟਾਈਮ ਦਿਓ 2 ਵਜੇ ਦਾ, ਮੈਂ ਸੌਰਟ ਆਊਟ ਕਰ ਦਿੰਦਾ। ਹੁਣ ਮੇਰੀ ਮੰਨ ਲਓ, ਮੇਰੀ ਮੰਨ ਲਓ।
2 ਵਜੇ ਕੱਲ ਤਾਂ ਤੁਸੀਂ ਸਰ 2 ਵਜੇ ਰਹੇ, ਮੈਂ ਹੁਣੇ ਗਰੁੱਪਾਂ 'ਚ ਸ਼ੇਅਰ ਕਰ ਦਿੰਦਾ ਤੁਹਾਨੂੰ, ਫਿਰ ਕੱਲ ਨੂੰ ਮਾਹੌਲ ਹੋਰ ਖਰਾਬ ਹੋਣਾ।
ਯਾਰ, ਕਾਹਨੂੰ ਮਾਹੌਲ ਖਰਾਬ ਕਰਨਾ? ਮੈਂ ਤਾਂ ਕਹਿੰਦਾ ਆ ਜਾਓ, ਬੈਠ ਜਾਓ, ਟ੍ਰੈਫਿਕ ਜਾਮ ਚੱਕ ਦਿਓ, ਮੈਂ ਆ ਜਾਓ ਹੁਣੇ ਬੈਠਾ।
ਇਹ ਮੰਨਦੇ ਆ ਸਰ, ਚੱਕ ਲੈਣੇ ਜਾਮ, ਤੁਸੀਂ ਪਰਚਾ ਕਰੋ, ਇਹ ਉੱਠ ਜਾਂਦੇ ਸਰ।
ਸਰ, ਉਹ ਇੱਕ ਬੰਦੇ ਦੀ ਕਰਕੇ ਅਸੀਂ ਐਡੀ ਬੜੀ ਝੇਲ ਰਹੇ ਹਾਂ, ਐਡਾ ਬੜਾ ਪ੍ਰਸ਼ਾਸਨ ਵੀ ਝੇਲ ਰਿਹਾ।
ਮੈਂ ਜੀ ਉਹ
ਕਿੱਡੀ ਕੁ ਬੜੀ ਗੱਲ ਹੈ ਜੇ ਦੇਖਿਆ ਜਾਵੇ ਉਹ
ਸਾਡੇ ਮੋਹਦਾਰ ਬੜੇ ਬੰਦੇ, ਸਿਆਣੇ ਬੰਦੇ ਇੰਨੀ ਦੇਰ ਦੇ ਬੈਠੇ ਵੇ।
ਮਾਫੀ ਕਿਉਂ ਨਹੀਂ ਮੰਗ ਸਕਦਾ ਉਸ ਬੰਦਾ?
ਸਾਡੇ
ਅਗਰ ਉਹਦੀ ਗਲਤੀ ਨਹੀਂ ਹੈ ਤੇ ਪ੍ਰਸ਼ਾਸਨ ਵੀ ਉਹਦੇ ਭੋਗ ਰਿਹਾ ਜੀ।
ਯਾਰ ਮੈਂ ਤੇ ਕਾਹਦਾ, ਮੈਂ ਤੇ ਆਇਆ ਹੋਣਾ, ਮੈਨੂੰ ਇੱਕ ਮਿੰਟ ਗੱਲ ਕਰ ਲੈਂਦੇ, ਗੱਲ ਕੀ ਹੈਗੀ ਮੈਂ ਦੱਸਦਾ ਤੁਹਾਨੂੰ ਹੁਣੀ। ਮੇਰੀ ਤਾਂ ਇਹੀ ਬੇਨਤੀ।
ਕੋਈ ਗੱਲ ਨਹੀਂ, ਬੈਠੋ ਤੁਸੀਂ, ਕਰ ਲੈਣ ਦਿਓ 10 ਮਿੰਟ।
ਏਕਤਾ।